ਨਮਸਕਾਰ ਦੋਸਤੋ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਦੋਸਤੋ, ਪੰਜਾਬ ਦਾ ਜੋ ਰਿਜ਼ਲਟ ਚਾਰ ਜੂਨ ਨੂੰ ਆਇਆ ਹੈ, ਉਹ ਬਹੁਤ ਹੀ ਸ਼ਲਾਘਾਯੋਗ ਔਰ ਬਹੁਤ ਪਾਰਟੀਆਂ ਲਈ ਹੈਰਾਨ ਕਰਨ ਵਾਲਾ ਹੈ। ਮੈਂ ਆਪਣੇ ਸਾਰੇ ਵਰਕਰ ਸਾਹਿਬਾਨਾਂ ਨੂੰ, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਜੋ ਮਿਹਨਤ ਕੀਤੀ ਹੈ, ਉਹ ਰੰਗ ਲੈ ਆਈ। ਅੱਜ ਪੰਜਾਬ ਦੇ ਵਿੱਚ ਅਸੀਂ ਸਾਢੇ ਅਠਾਰਾਂ ਪਰਸੈਂਟ ਵੋਟ ਸ਼ੇਅਰ ਲੈ ਕੇ ਤੀਜੇ ਨੰਬਰ ਦੇ ਉੱਤੇ ਪਹੁੰਚ ਚੁੱਕੇ ਆ। ਅਕਾਲੀ ਦਲ, ਜੋ ਕਿਸੇ ਸਮੇਂ ਸਾਡਾ ਵੱਡਾ ਭਰਾ ਹੋਣ ਦਾ ਰੁਤਬਾ ਰੱਖਦਾ ਸੀ, ਉਹ ਮਾਤਰ ਸਾਢੇ ਬਾਰਾਂ ਪਰਸੈਂਟ ਵੋਟ ਸ਼ੇਅਰ ਲੈ ਕੇ ਸਿੰਗੁੜਦਾ ਜਾ ਰਿਹਾ। ਗੌਰ ਕਰਿਓ, ਅਸੀਂ ਤੇਈ ਵਿਧਾਨ ਸਭਾ ਹਲਕੇ ਪੰਜਾਬ ਦੇ ਵਿੱਚ ਜਿੱਤ ਚੁੱਕੇ ਨੇ ਔਰ ਛੇ ਵਿਧਾਨ ਸਭਾ ਹਲਕਿਆਂ ਦੇ ਉੱਤੇ ਅਸੀਂ ਦੂਸਰੇ ਨੰਬਰ ਤੇ ਹੈ। ਇਹ ਸਾਫ਼ ਸੰਕੇਤ ਹੈ ਕਿ ਪੰਜਾਬ ਆਪਣੇ ਰਾਹ ਨੂੰ ਪਹਿਚਾਣ ਚੁੱਕਿਆ ਹੈ, ਪੰਜਾਬ ਆਪਣੀ ਮੰਜ਼ਿਲ ਵੱਲ ਵਧ ਰਿਹਾ ਹੈ। ਬਸ ਹੁਣ ਜ਼ਰੂਰਤ ਹੈ ਸੰਯਮ ਬਣਾਉਣ ਰੱਖਣ ਦੀ, ਜ਼ਰੂਰਤ ਹੈ ਆਪਣਾ ਹੌਸਲਾ ਕਾਇਮ ਰੱਖਣ ਦੀ, ਜ਼ਰੂਰਤ ਹੈ ਨਿਡਰ ਹੋ ਕੇ ਅੱਗੇ ਵਧਣ ਦੀ। ਅਨੰਦਪੁਰ ਸਾਹਿਬ ਵਿਧਾਨ ਸਭਾ ਦੀ ਗੱਲ ਕਰੀਏ, ਸਾਢੇ ਗਿਆਰਾਂ ਹਜ਼ਾਰ ਵੋਟ ਸੀ ਦੋ ਹਜ਼ਾਰ ਬਾਈ ਦੇ ਵਿੱਚ, ਚੌਂਤੀ ਹਜ਼ਾਰ ਚਾਰ ਸੌ ਇਕਹੱਤਰ ਵੋਟਾਂ ਸਾਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਪਈਆਂ ਨੇ। ਰੋਪੜ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਕਰੀਬ-ਕਰੀਬ ਅੱਠ ਹਜ਼ਾਰ ਵੋਟ ਫਾਲਤੂ ਦਰਜ ਕੀਤੀ ਹੈ। ਸੋ ਮੈਨੂੰ ਇਹ ਕਹਿੰਦੇ ਹੋਏ ਮਾਣ ਮਹਿਸੂਸ ਹੋ ਰਿਹਾ ਹੈ ਕਿ ਜਿੱਥੇ ਵਿਧਾਨ ਸਭਾ ਅਨੰਦਪੁਰ ਸਾਹਿਬ ਨੇ ਮਿਹਨਤ ਕੀਤੀ ਹੈ, ਜਿੱਥੇ ਇੱਥੇ ਦੇ ਕਾਰਜਕਰਤਾਵਾਂ ਨੇ ਡਟ ਕੇ ਮਿਹਨਤ ਕੀਤੀ ਹੈ, ਉੱਥੇ ਸਾਡੀ ਨਾਲ ਲੱਗਦੀ ਵਿਧਾਨ ਸਭਾ ਰੋਪੜ ਨੇ ਵੀ ਬਹੁਤ ਮਿਹਨਤ ਕੀਤੀ ਹੈ। ਜ਼ਿਲ੍ਹਾ ਪ੍ਰਧਾਨ ਸਰਦਾਰ ਅਜੇਵੀਰ ਸਿੰਘ ਲਾਲਪੁਰਾ ਦੀ ਪ੍ਰਧਾਨਗੀ 'ਚ ਸਾਡੇ ਮੰਡਲ ਨੇ, ਸਾਡੀ ਵਿਧਾਨ ਸਭਾ ਨੇ ਔਰ ਸਾਡੇ ਜ਼ਿਲ੍ਹੇ ਨੇ ਜੋ ਇਹ ਉਪਲਬਧੀ ਹਾਸਲ ਕੀਤੀ ਹੈ, ਇਸ ਲਈ ਉਹ ਵੀ ਬਹੁਤ ਵਧਾਈ ਦੇ ਪਾਤਰ ਨੇ। ਤੇ ਹੁਣ ਮੈਂ ਤੁਹਾਨੂੰ ਸਭ ਨੂੰ ਇੱਕ ਵਾਰੀ ਗੁਜ਼ਾਰਿਸ਼ ਕਰਦਾ ਕਿ ਹਜੇ ਸਾਡਾ ਸੰਘਰਸ਼, ਸਾਡੀ ਦਿੱਲੀ ਦੂਰ ਹੈ, ਸਾਨੂੰ ਨਿਰੰਤਰ ਮਿਹਨਤ ਕਰਨੀ ਪੈਣੀ ਹੈ। ਵੋਟਾਂ ਦਾ ਸਮਾਂ ਖਤਮ ਹੋ ਗਿਆ, ਲੇਕਿਨ ਹੁਣ ਸਾਨੂੰ ਸਾਰੇ ਕਾਰਜਕਰਤਾਵਾਂ ਨੂੰ ਆਪਣੇ ਆਪਣੇ ਬੂਥ ਦੇ ਉੱਤੇ ਲਿਸਟ ਚੱਕ ਕੇ ਬੈਠਣਾ ਚਾਹੀਦਾ ਹੈ। ਜਿਹੜੇ ਬੂਥ ਅਸੀਂ ਜਿੱਤੇ, ਉਹ ਬੂਥ ਦੀ ਸਮੀਖਿਆ ਕਰਨ ਕਿ ਅਸੀਂ ਹੋਰ ਅੱਗੇ ਕਿਵੇਂ ਵੱਧ ਸਕਦੇ ਆ, ਤੇ ਜਿਸ ਬੂਥ ਤੇ ਅਸੀਂ ਕੁਝ ਪਿੱਛੇ ਰਹਿ ਗਏ, ਮੈਂ ਬੂਥ ਇੰਚਾਰਜਾਂ ਨੂੰ ਔਰ ਉਸ ਪਿੰਡ ਦੇ ਕਾਰਜਕਰਤਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਣੀ ਇੱਕ ਸਮੀਖਿਆ ਬੈਠਕ ਕਰੋ। ਉਸ ਬੈਠਕ ਦੇ ਵਿੱਚ ਵਿਚਾਰ ਵਿਮਰਸ਼ ਕਰੋ, ਕਿਹੜੀਆਂ ਕਮੀਆਂ ਰਹਿ ਗਈਆਂ, ਉਹਨਾਂ ਨੂੰ ਡਿਸਕਸ ਕਰੋ, ਕਿਉਂਕਿ ਅੱਗੇ ਪੰਚਾਇਤੀ ਚੁਣਾਵ ਵੀ ਆਉਣ ਜਾ ਰਿਹਾ ਹੈ, ਸ਼ਹਿਰ ਦੇ ਵਿੱਚ ਮਿਊਨਿਸਪੈਲਿਟੀ ਦਾ ਚੁਣਾਵ ਵੀ ਆਉਣ ਜਾ ਰਿਹਾ ਹੈ ਔਰ ਥੋੜੇ ਸਮੇਂ ਦੇ ਵਿੱਚ ਪੰਜਾਬ ਵਿਧਾਨ ਸਭਾ ਵੀ ਆਉਣ ਜਾ ਰਹੀ ਹੈ। ਸੋ ਮੇਰੀ ਇੱਕ ਵਾਰੀ ਫੇਰ ਸਾਰੇ ਵਰਕਰ ਸਾਹਿਬਾਨਾਂ ਨੂੰ ਬਹੁਤ ਬਹੁਤ ਵਧਾਈ, ਉਹਨਾਂ ਦੀ ਮਿਹਨਤ ਨੂੰ ਸਲਾਮ ਤੇ ਆਉਣ ਵਾਲੀ ਅਗਲੀਆਂ ਇਲੈਕਸ਼ਨਾਂ ਲਈ ਲਾਮਬੰਦ ਹੋਈਏ। ਜੈ ਸ਼੍ਰੀ ਰਾਮ।
ਮੈਂ ਸਾਰੇ ਹੀ ਭਾਜਪਾ ਕਾਰਿਆਕਰਤਾ ਸ਼੍ਰੀ ਅਨੰਦਪੁਰ ਸਾਹਿਬ ਦੇ ਇੱਕ ਇੱਕ ਕਾਰਿਆਕਰਤਾ ਨੂੰ, ਜਿਨ੍ਹਾਂ ਨੇ ਮਿਹਨਤ ਇੰਨੀ ਕੀਤੀ ਕਿ ਆਪਣੀ ਵਿਧਾਨ ਸਭਾ ਨੂੰ ਤੁਸੀਂ ਸੈਕੰਡ ਤੇ ਲਿਆ ਕੇ ਖੜਾ ਕਰਤਾ, ਮੇਰਾ ਸਿਰ ਝੁਕਦਾ bjp ਕਾਰਿਆਕਰਤਾ ਦੇ ਅੱਗੇ ਕਿ ਥੋੜੀ ਜਿਹੀ ਸਾਨੂੰ ਹਿੰਮਤ ਮਾਰਨ ਦੀ ਲੋੜ ਹੈ ਤੇ ਅਗਲਾ ਇਲੈਕਸ਼ਨ ਅਸੀਂ ਸ਼ੋਰ ਅਨੰਦਪੁਰ ਸਾਹਿਬ ਵਿਧਾਨ ਸਭਾ ਜਿੱਤਾਂਗੇ। ਤੇ ਮੈਂ ਆਪਣੇ ਇੱਕ ਵਾਰੀ ਫੇਰ ਸਾਰੇ ਕਾਰਿਆਕਰਤਾ ਨੂੰ ਇਹ ਬੇਨਤੀ ਕਰਦਾ ਹਾਂ ਕਿ ਆਪਾਂ ਹੁਣ ਤੋਂ ਹੀ ਡਟ ਜਾਣਾ, ਕੋਈ ਬਿਨਾਂ ਦੇਰ ਕੀਤੇ ਤੇ, ਤਾਂ ਕਿ ਅਗਲੀ ਸਰਕਾਰ ਜਿਹੜੀ ਪੰਜਾਬ ਦੇ ਵਿੱਚ, ਉਹ ਸੰਕੇਤ ਦੇ ਗਏ ਹੁਣ ਦੇ ਇਲੈਕਸ਼ਨ ਕਿ ਅਗਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਜ਼ਰੂਰ ਬਣੂਗੀ ਪੰਜਾਬ 'ਚ। ਇੱਕ ਵਾਰੀ ਸਾਰੇ ਪੰਜਾਬੀਆਂ ਦਾ, ਜਿਨ੍ਹਾਂ ਨੇ bjp ਨੂੰ ਸਪੋਰਟ ਕੀਤੀ, ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ, ਧੰਨਵਾਦ ਕਰਦਾ ਹਾਂ। ਭਾਰਤ ਮਾਤਾ ਕੀ ਜੈ।
ਜੈ ਜੈ ਸ਼੍ਰੀ ਰਾਮ।
ਸ਼੍ਰੀ ਰਾਮ। ਲੈ ਜੀ, ਰੱਖ ਦੇ, ਕੱਟ ਕੁੱਟ ਕੇ ਇਹਨੂੰ ਕਰ ਲੈ, ਛੋਟਾ ਬੜਾ ਕਰਨਾ ਨੇ।
ਕੱਟਣੇ ਦੀ ਜ਼ਰੂਰਤ ਹੀ ਨਹੀਂ ਹੈ ਜੀ।